ਦੁਨੀਆ ਦਾ ਹਰ ਬੰਦਾ ਸੁਖੀ ਹੋਣਾ ਚਾਹੁੰਦਾ। ਤੁਸੀਂ ਕਿਸੇ ਬੰਦੇ ਨੂੰ ਪੁੱਛੋ ਵੀ ਤੂੰ ਦੁਖੀ ਹੋਣਾ ਚਾਹੁੰਦਾ ਕਿ ਸੁਖੀ ਹੋਣਾ ਚਾਹੁੰਦਾ, ਜਿਵੇਂ ਕੋਈ ਬੰਦਾ ਇਹ ਤਾਂ ਨਹੀਂ ਕਹਿੰਦਾ ਕਿ ਮੈਂ ਬਿਮਾਰ ਹੋਣਾ ਚਾਹੁੰਦਾ। ਹਰ ਇਨਸਾਨ ਕਹੇਗਾ ਮੈਂ ਤੇ ਤੰਦਰੁਸਤ ਹੋਣਾ ਚਾਹੁੰਦਾ। ਪਰ ਕਿੱਡੀ ਕਮਾਲ ਦੀ ਗੱਲ ਵੇਖੋ, ਤੁਸੀਂ ਕਿਸੇ ਨੂੰ ਪੁੱਛੋ ਵੀ ਤੂੰ ਜ਼ਿੰਦਗੀ 'ਚ ਸੁਖੀ ਹੋਣਾ ਚਾਹੁੰਦਾ ਕਿ ਦੁਖੀ, ਤੇ ਹਰ ਬੰਦੇ ਦਾ ਜਵਾਬ ਹੋਏਗਾ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਮੈਂ ਜ਼ਿੰਦਗੀ 'ਚ ਸੁਖੀ ਹੋਣਾ ਚਾਹੁੰਦਾ। ਮੰਦਰ, ਮਸਜਿਦ, ਚਰਚ, ਗੁਰਦੁਆਰੇ, ਹਰ ਇੱਕ ਵਿੱਚ ਕਾਹਦੀ ਅਰਦਾਸ ਹੁੰਦੀ? ਸੁੱਖ ਦੀ ਕਿ ਦੁੱਖ ਦੀ ਜੀ? ਸੁੱਖ ਲੈਣ ਦੀ। ਤੇ ਮਹਾਰਾਜ ਕਹਿੰਦੇ, ਪਰ ਕਾ ਬੁਰਾ ਨਾ ਰਾਖੋ ਚੀਤ। ਜਿਹਦੇ ਨਾਲ ਤੇਰੀ ਨਹੀਂ ਵੀ ਨਾ ਬਣਦੀ, ਉਹਦਾ ਵੀ ਬੁਰਾ ਆਪਣੇ ਅੰਦਰ ਸੋਚੀਂ ਨਾ, ਕਰਨਾ ਤੇ ਬਹੁਤ ਦੂਰ ਦੀ ਗੱਲ ਆ। ਸੋ ਇੱਕ ਉਹਦਾ ਸੋਚਾ, ਮੈਂ ਮੈਂ ਕਿਸੇ ਦਾ ਬੁਰਾ ਕਰ ਦਿੱਤਾ ਵਾ। ਮੰਨ ਲਓ ਮੇਰੀ ਕਿਸੇ ਨਾਲ ਬਣਦੀ ਨਹੀਂ, ਮੈਨੂੰ ਪਤਾ ਵੀ ਇਹ ਮੇਰੀ ਪਾਰਟੀ ਦਾ ਬੰਦਾ ਨਹੀਂ ਹੈਗਾ, ਪਰ ਉਹਨੇ ਕੋਈ ਕਾਰੋਬਾਰ ਸ਼ੁਰੂ ਕੀਤਾ ਜਾਂ ਉਹਨੇ ਕੋਈ ਘਰ ਬਣਾਇਆ ਜਾਂ ਉਹਦੇ ਘਰ ਪੁੱਤਰ ਦਾ ਆਨੰਦ ਕਾਰਜ ਹੋਇਆ, ਉਹ ਪੁੱਤਰ ਕੋਈ ਉੱਚੇ ਅਹੁਦੇ ਤੇ ਗਿਆ ਜਾਂ ਉਹਦੇ ਪੁੱਚ- ਪੁੱਤਰ ਦੇ ਨੰਬਰ ਚੰਗੇ ਆਏ ਆ, ਉਹਦੇ ਪੋਤਰਾ ਕੋਈ ਫਸਟ ਡਿਵੀਜ਼ਨ ਲੈ ਕੇ ਪਾਸ ਹੋਇਆ, ਤੇ ਮੈਨੂੰ ਪਤਾ ਲੱਗ ਗਿਆ, ਮੈਂ ਇੱਦਾਂ ਹੱਥ ਜੋੜਾਂ, ਸੱਚਾ ਪਾਤਸ਼ਾਹ ਸ਼ੁਕਰ ਹੈ ਕਿਸੇ ਦੇ ਬੱਚੇ ਨੇ ਤਰੱਕੀ ਕੀਤੀ ਹੈ, ਭਾਵੇਂ ਨਹੀਂ ਬਣਦੀ ਵਿਚਾਰਧਾਰਾ ਤੌਰ ਤੇ, ਪਰ ਤਰੱਕੀ ਕੀਤੀ ਉਸ ਬੱਚੇ ਨੇ, ਬਹੁਤ ਵਧੀਆ ਮਿਹਨਤ ਕੀਤੀ ਹੈ। ਤੇ ਜੇ ਮੈਂ ਅੰਦਰ ਸ- ਮਤਲਬ ਆਪਣੇ ਅੰਦਰ ਜ਼ਹਿਰ ਘੋਲੀ ਜਾਊਂਗਾ, ਦੱਸਿਓ ਭਲਾ ਜੀ, ਉਸ ਬੱਚੇ ਦੇ ਜੀਵਨ ਤੇ ਕੋਈ ਅਸਰ ਪੈਣਾ? ਉਹ ਤੇ ਤਰੱਕੀ ਕਰੀ ਜਾਊਗਾ, ਮੈਂ ਆਪਣਾ ਖੂਨ ਸਾੜ ਲੈਣਾ।